ਟਰੰਪ ਸਰਕਾਰ ਦਾ ਵੱਡਾ ਇੱਕ ਫੈਸਲਾ, ਚੌਥਾ ਜਹਾਜ਼ ਨਹੀਂ ਪਹੁੰਚੇਗਾ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ, ਜਦ ਕਿ ਚੌਥੇ ਜਹਾਜ਼ ਨੇ ਸੂਤਰਾਂ ਰਾਹੀਂ ਤਿੰਨ ਸੌ ਤੋਂ ਵੱਧ ਮੁਸਾਫਰਾਂ ਨੂੰ, ਜਿਹਨਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਨੂੰ ਲੈ ਕੇ ਉਡਾਨ ਭਰ ਲਈ ਹੈ, ਜੋ ਕਿ ਪਨਾਮਾ ਦੇ ਵਿੱਚ ਇੱਕ ਹੋਟਲ ਦੇ ਵਿੱਚ ਗ੍ਰਿਫਤਾਰ ਕਰਕੇ ਰੱਖ ਲਏ ਹਨ, ਜਿਨ੍ਹਾਂ ਵਿੱਚ ਈਰਾਨ, ਸ਼੍ਰੀਲੰਕਾ, ਭਾਰਤ, ਪਾਕਿਸਤਾਨ, ਨੇਪਾਲ, ਚੀਨ ਦੇ ਤਿੰਨ ਸੌ ਤੋਂ ਵੱਧ ਲੋਕ ਦੱਸੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਚਾਲੀ ਪਰਸੈਂਟ ਲੋਕਾਂ ਦਾ ਕਹਿਣਾ ਕਿ ਸਾਨੂੰ ਸਾਡੇ ਦੇਸ਼ ਵਿੱਚ ਜਾਨ ਦਾ ਖਤਰਾ ਹੈ, ਇਸ ਕਰਕੇ ਸਾਨੂੰ ਵਾਪਸ ਨਹੀਂ ਜਾਣਾ। ਤਿੰਨ ਜਹਾਜ਼ ਜੋ ਕਿ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ ਉਤਰੇ ਸਨ ਅੰਮ੍ਰਿਤਸਰ, ਵੱਖ-ਵੱਖ ਉਹਦੇ ਵਿੱਚ ਸ਼ਹਿਰਾਂ ਦੇ ਅਤੇ ਸਟੇਟਾਂ ਦੇ ਜੋ ਲੋਕ ਸਨ, ਉਹਨਾਂ ਵਿੱਚੋਂ ਕੁਛ ਕੁਛ ਜਿਹੜੇ ਤੀਜੇ ਜਹਾਜ਼ 'ਚ ਆਏ, ਉਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ ਨੇ ਪੰਜਾਬ ਵਿੱਚ। ਹੁਣ ਇਹਦੇ ਵਿੱਚ ਕਿਹੜੇ ਕਿਹੜੇ ਸਟੇਟ ਦੇ, ਪੰਜਾਬ ਦੇ ਜਾਂ ਹਰਿਆਣੇ ਦੇ, ਗੁਜਰਾਤ ਦੇ ਕਿੰਨੇ ਕਿੰਨੇ ਹਨ, ਹਾਲੇ ਇਹਦੀ ਲਿਸਟ ਨਹੀਂ ਆਈ, ਪਰ ਲੋਕ ਸੂਤਰਾਂ ਅਨੁਸਾਰ ਇਹ ਕਹਿਣਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਨਾਮਾ ਦੇ ਹੋਟਲ ਦੇ ਵਿੱਚ ਰੱਖਿਆ ਗਿਆ। ਚਾਲੀ ਪਰਸੈਂਟ ਲੋਕਾਂ ਦਾ ਤਾਂ ਇਹ ਕਹਿਣਾ ਕਿ ਸਾਨੂੰ ਆਪਣੇ ਦੇਸ਼ ਵਿੱਚ ਜਾਨ ਦਾ ਖਤਰਾ ਹੈ, ਸਾਨੂੰ ਵਾਪਸ ਨਹੀਂ ਜਾਣਾ। ਤੇ ਤਿੰਨ ਸੌ ਤੋਂ ਵੱਧ ਦੀ ਗਿਣਤੀ ਇਹ ਦੱਸੀ ਜਾ ਰਹੀ ਹੈ ਜੋ ਚੌਥੇ ਜਹਾਜ਼ ਦੇ ਵਿੱਚ ਆਈ ਹੈ। ਜਿੱਥੇ ਟਰੰਪ ਸਰਕਾਰ ਨੇ ਆਪਣਾ ਸਖਤ ਫੈਸਲਾ ਸੁਣਾਇਆ, ਉੱਥੇ ਹੁਣ ਡਿਪੋਰਟਰ ਵੀ ਅੱਗੋਂ ਪਰੇਸ਼ਾਨੀ ਦੇ ਨਾਲ ਘਿਰੇ ਹੋਏ ਨੇ ਤੇ ਉਹ ਹੁਣ ਵਾਪਸ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਇੱਥੇ ਆਉਣ ਦਾ ਵੀ ਇਹ ਖਤਰਾ ਹੈ। ਜਿਵੇਂ ਪਿਛਲੇ ਦਿਨੀਂ ਵੱਖ-ਵੱਖ ਕੇਸਾਂ ਵਿੱਚ ਪੰਜਾਬ ਪੁਲਿਸ ਨੇ ਬੰਦਿਆਂ ਨੂੰ ਫੜਿਆ, ਨੌਜਵਾਨਾਂ ਨੂੰ ਫੜਿਆ ਲੁਧਿਆਣੇ ਦੇ, ਅੰਮ੍ਰਿਤਸਰ ਦੇ ਜਾਂ ਹਰਿਆਣਾ ਵੱਲ ਦੇ, ਉਸ ਕਰਕੇ ਲੋਕਾਂ ਨੂੰ ਹੁਣ ਇਹ ਦਹਿਸ਼ਤ ਪੈ ਗਈ ਹੈ ਕਿ ਇੱਥੇ ਆਉਣ ਨਾਲੋਂ ਤਾਂ ਕਿਤੇ ਕਿਸੇ ਬਾਹਰਲੀ ਕੰਟਰੀ ਵਿੱਚ ਰਹਿਣਾ ਵਧੀਆ ਹੈ, ਤਾਂ ਕਰਕੇ ਸ਼ਾਇਦ ਉਹ ਆਉਣਾ ਨਹੀਂ ਚਾਹੁੰਦੇ। ਪਰ ਸੂਤਰਾਂ ਦੇ ਹਵਾਲੇ ਰਾਹੀਂ ਉਹ ਦੂਜੀ ਗੱਲ ਕਰ ਰਿਹਾ, ਉਹ ਕਹਿ ਰਿਹਾ ਕਿ ਚਾਲੀ ਪਰਸੈਂਟ ਲੋਕਾਂ ਦਾ ਤਾਂ ਇਹ ਕਹਿਣਾ ਕਿ ਸਾਨੂੰ ਆਪਣੇ ਦੇਸ਼ ਦੇ ਵਿੱਚ ਆਪਣੀ ਜਾਨ ਦਾ ਖਤਰਾ ਹੈ, ਜਿਸ ਕਰਕੇ ਅਸੀਂ ਵਾਪਸ ਨਹੀਂ ਜਾਣਾ ਚਾਹੁੰਦੇ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਜਾਂ ਟਰੰਪ ਸਰਕਾਰ ਇਸ ਤੇ ਹੁਣ ਅੱਗੋਂ ਕੀ ਐਕਸ਼ਨ ਲੈਂਦੀ ਆ, ਅਗਲਾ ਜਹਾਜ਼ ਕਦੋਂ ਉੱਡਣਾ, ਇਸ ਨੂੰ ਜਾਣਨ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ। ਤੋਂ ਇਜਾਜ਼ਤ, ਕੈਮਰਾਮੈਨ ਲਵਪ੍ਰੀਤ ਨਾਲ ਅਮਨਦੀਪ ਸਿੰਘ, ਜਲੰਧਰ। ਟਰੰਪ ਸਰਕਾਰ ਦਾ ਵੱਡਾ ਇੱਕ ਫੈਸਲਾ, ਚੌਥਾ ਜਹਾਜ਼ ਨਹੀਂ ਪਹੁੰਚੇਗਾ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ, ਜਦ ਕਿ ਚੌਥੇ ਜਹਾਜ਼ ਨੇ ਸੂਤਰਾਂ ਰਾਹੀਂ ਤਿੰਨ ਸੌ ਤੋਂ ਵੱਧ ਮੁਸਾਫਰਾਂ ਨੂੰ, ਜਿਹਨਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਨੂੰ ਲੈ ਕੇ ਉਡਾਨ ਭਰ ਲਈ ਹੈ, ਜੋ ਕਿ ਪਨਾਮਾ ਦੇ ਵਿੱਚ ਇੱਕ ਹੋਟਲ ਦੇ ਵਿੱਚ ਗ੍ਰਿਫਤਾਰ ਕਰਕੇ ਰੱਖ ਲਏ ਹਨ, ਜਿਨ੍ਹਾਂ ਵਿੱਚ ਈਰਾਨ, ਸ਼੍ਰੀਲੰਕਾ, ਭਾਰਤ, ਪਾਕਿਸਤਾਨ, ਨੇਪਾਲ, ਚੀਨ ਦੇ ਤਿੰਨ ਸੌ ਤੋਂ ਵੱਧ ਲੋਕ ਦੱਸੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ ਚਾਲੀ ਪਰਸੈਂਟ ਲੋਕਾਂ ਦਾ ਕਹਿਣਾ ਕਿ ਸਾਨੂੰ ਸਾਡੇ ਦੇਸ਼ ਵਿੱਚ ਜਾਨ ਦਾ ਖਤਰਾ ਹੈ, ਇਸ ਕਰਕੇ ਸਾਨੂੰ ਵਾਪਸ ਨਹੀਂ ਜਾਣਾ। ਤਿੰਨ ਜਹਾਜ਼ ਜੋ ਕਿ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਤੇ ਉਤਰੇ ਸਨ ਅੰਮ੍ਰਿਤਸਰ, ਵੱਖ-ਵੱਖ ਉਹਦੇ ਵਿੱਚ ਸ਼ਹਿਰਾਂ ਦੇ ਅਤੇ ਸਟੇਟਾਂ ਦੇ ਜੋ ਲੋਕ ਸਨ, ਉਹਨਾਂ ਵਿੱਚੋਂ ਕੁਛ ਕੁਛ ਜਿਹੜੇ ਤੀਜੇ ਜਹਾਜ਼ 'ਚ ਆਏ, ਉਹਨਾਂ ਵਿੱਚੋਂ ਗ੍ਰਿਫਤਾਰ ਵੀ ਕੀਤੇ ਗਏ ਨੇ ਪੰਜਾਬ ਵਿੱਚ। ਹੁਣ ਇਹਦੇ ਵਿੱਚ ਕਿਹੜੇ ਕਿਹੜੇ ਸਟੇਟ ਦੇ, ਪੰਜਾਬ ਦੇ ਜਾਂ ਹਰਿਆਣੇ ਦੇ, ਗੁਜਰਾਤ ਦੇ ਕਿੰਨੇ ਕਿੰਨੇ ਹਨ, ਹਾਲੇ ਇਹਦੀ ਲਿਸਟ ਨਹੀਂ ਆਈ, ਪਰ ਲੋਕ ਸੂਤਰਾਂ ਅਨੁਸਾਰ ਇਹ ਕਹਿਣਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਨਾਮਾ ਦੇ ਹੋਟਲ ਦੇ ਵਿੱਚ ਰੱਖਿਆ ਗਿਆ। ਚਾਲੀ ਪਰਸੈਂਟ ਲੋਕਾਂ ਦਾ ਤਾਂ ਇਹ ਕਹਿਣਾ ਕਿ ਸਾਨੂੰ ਆਪਣੇ ਦੇਸ਼ ਵਿੱਚ ਜਾਨ ਦਾ ਖਤਰਾ ਹੈ, ਸਾਨੂੰ ਵਾਪਸ ਨਹੀਂ ਜਾਣਾ। ਤੇ ਤਿੰਨ ਸੌ ਤੋਂ ਵੱਧ ਦੀ ਗਿਣਤੀ ਇਹ ਦੱਸੀ ਜਾ ਰਹੀ ਹੈ ਜੋ ਚੌਥੇ ਜਹਾਜ਼ ਦੇ ਵਿੱਚ ਆਈ ਹੈ। ਜਿੱਥੇ ਟਰੰਪ ਸਰਕਾਰ ਨੇ ਆਪਣਾ ਸਖਤ ਫੈਸਲਾ ਸੁਣਾਇਆ, ਉੱਥੇ ਹੁਣ ਡਿਪੋਰਟਰ ਵੀ ਅੱਗੋਂ ਪਰੇਸ਼ਾਨੀ ਦੇ ਨਾਲ ਘਿਰੇ ਹੋਏ ਨੇ ਤੇ ਉਹ ਹੁਣ ਵਾਪਸ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਇੱਥੇ ਆਉਣ ਦਾ ਵੀ ਇਹ ਖਤਰਾ ਹੈ। ਜਿਵੇਂ ਪਿਛਲੇ ਦਿਨੀਂ ਵੱਖ-ਵੱਖ ਕੇਸਾਂ ਵਿੱਚ ਪੰਜਾਬ ਪੁਲਿਸ ਨੇ ਬੰਦਿਆਂ ਨੂੰ ਫੜਿਆ, ਨੌਜਵਾਨਾਂ ਨੂੰ ਫੜਿਆ ਲੁਧਿਆਣੇ ਦੇ, ਅੰਮ੍ਰਿਤਸਰ ਦੇ ਜਾਂ ਹਰਿਆਣਾ ਵੱਲ ਦੇ, ਉਸ ਕਰਕੇ ਲੋਕਾਂ ਨੂੰ ਹੁਣ ਇਹ ਦਹਿਸ਼ਤ ਪੈ ਗਈ ਹੈ ਕਿ ਇੱਥੇ ਆਉਣ ਨਾਲੋਂ ਤਾਂ ਕਿਤੇ ਕਿਸੇ ਬਾਹਰਲੀ ਕੰਟਰੀ ਵਿੱਚ ਰਹਿਣਾ ਵਧੀਆ ਹੈ, ਤਾਂ ਕਰਕੇ ਸ਼ਾਇਦ ਉਹ ਆਉਣਾ ਨਹੀਂ ਚਾਹੁੰਦੇ। ਪਰ ਸੂਤਰਾਂ ਦੇ ਹਵਾਲੇ ਰਾਹੀਂ ਉਹ ਦੂਜੀ ਗੱਲ ਕਰ ਰਿਹਾ, ਉਹ ਕਹਿ ਰਿਹਾ ਕਿ ਚਾਲੀ ਪਰਸੈਂਟ ਲੋਕਾਂ ਦਾ ਤਾਂ ਇਹ ਕਹਿਣਾ ਕਿ ਸਾਨੂੰ ਆਪਣੇ ਦੇਸ਼ ਦੇ ਵਿੱਚ ਆਪਣੀ ਜਾਨ ਦਾ ਖਤਰਾ ਹੈ, ਜਿਸ ਕਰਕੇ ਅਸੀਂ ਵਾਪਸ ਨਹੀਂ ਜਾਣਾ ਚਾਹੁੰਦੇ। ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਜਾਂ ਟਰੰਪ ਸਰਕਾਰ।